ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਅੱਜ ਦੀ ਜਿਹੜੀ ਬਹੁਤ ਵੱਡੀ ਖਬਰ ਆ, ਉਹ ਇਹ ਆ ਕਿ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਨੇ ਭ੍ਰਿਸ਼ਟਾਚਾਰੀਆਂ ਦੇ ਅਗੇਂਸਟ ਜਿਹੜੀ ਕਾਰਵਾਈ ਕਰਨ ਦੇ ਲਈ ਸਖਤ ਜਿਹੜੇ ਹੁਕਮ ਨੇ ਉਹ ਜਾਰੀ ਕਰ ਦਿੱਤੇ ਗਏ ਨੇ। ਪੰਜਾਬ ਸਰਕਾਰ ਨੇ ਸੂਬੇ ਦੇ ਜਿਹੜੇ ਸਾਰੇ ਜ਼ਿਲ੍ਹਿਆਂ ਦੇ ਜਿਹੜੇ ਡਿਪਟੀ ਕਮਿਸ਼ਨਰ ਨੇ, ਜ਼ਿਲ੍ਹਾ ਪੁਲਿਸ ਮੁਖੀ ਜਿਨ੍ਹਾਂ ਨੂੰ ਅਸੀਂ ਐਸ ਐਸ ਪੀਜ਼ ਕਹਿੰਦੇ ਹਾਂ, ਐਸ ਡੀ ਐਮਸ ਨੂੰ ਅਤੇ ਹੋਰ ਐਸ ਐਚ ਓ ਨੂੰ, ਥਾਣਿਆਂ ਦੇ ਜਿਹੜੇ ਐਸ ਐਚ ਓ ਨੇ ਉਹਨਾਂ ਨੂੰ ਸਖਤ ਜਿਹੜੇ ਨੇ ਨਿਰਦੇਸ਼ ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ ਕਿ ਆਪਣੇ ਆਪਣੇ ਇਲਾਕੇ ਦੇ ਵਿੱਚ ਜਿਹੜੇ ਜਿੱਥੇ ਕਿਤੇ ਵੀ ਤੁਹਾਨੂੰ ਭ੍ਰਿਸ਼ਟਾਚਾਰ ਦੇ ਕੋਈ ਵੀ ਕੇਸ ਜਿਹੜਾ ਸਾਹਮਣੇ ਆਉਂਦਾ, ਉਹਦੇ 'ਤੇ ਤੁਰੰਤ ਜਿਹੜੀ ਆ ਜਾਂਚ ਕੀਤੀ ਜਾਵੇ ਅਤੇ ਇਸ ਮਾਮਲੇ 'ਤੇ ਸਖਤ ਐਕਸ਼ਨ ਲਿਆ ਜਾਵੇ ਤਾਂ ਜੋ ਸੂਬੇ ਨੂੰ ਜਿਹੜਾ ਭ੍ਰਿਸ਼ਟਾਚਾਰ ਮੁਕਤ ਜਿਹੜਾ ਸੂਬਾ ਬਣਾਇਆ ਜਾਵੇ। ਸੋ ਵੇਖਿਆ ਜਾਵੇ ਤਾਂ ਰੈਗੂਲਰ ਹੀ ਜਿਹੜੇ ਨੇ ਪੰਜਾਬ ਸਰਕਾਰ ਦਾ ਜਿਹੜਾ ਵਿਜੀਲੈਂਸ ਵਿਭਾਗ ਆ, ਵਿਜੀਲੈਂਸ ਬਿਊਰੋ ਆ, ਉਹਨਾਂ ਦੇ ਵੱਲੋਂ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਵੱਡੇ ਪੱਧਰ 'ਤੇ ਜਿਹੜੇ ਨੇ ਮੁਲਾਜ਼ਮਾਂ ਨੂੰ, ਸਰਕਾਰੀ ਮੁਲਾਜ਼ਮਾਂ ਨੂੰ ਅਤੇ ਹੋਰ ਜਿਹੜੇ ਨੇ ਉਹਨਾਂ ਦੇ ਵਿਚੋਲਿਆਂ ਨੂੰ, ਉਹਨਾਂ ਨੂੰ ਜਿਹੜਾ ਅਰੈਸਟ ਕੀਤਾ ਜਾ ਰਿਹਾ ਅਤੇ ਉਹਨਾਂ ਕੋਲੋਂ ਵੱਡੇ ਪੱਧਰ 'ਤੇ ਜਿਹੜੀਆਂ ਨੇ ਰਿਸ਼ਵਤ ਦੀ ਜਿਹੜੀ ਰਕਮ ਆ ਉਹ ਵਸੂਲੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜਾ ਹੁਣ ਜਿਹੜੇ ਪੰਜਾਬ ਸਰਕਾਰ ਨੇ ਜਿਹੜੇ ਆਦੇਸ਼ ਜਿਹੜੇ ਆ ਜਾਰੀ ਕੀਤੇ ਨੇ ਭ੍ਰਿਸ਼ਟਾਚਾਰੀਆਂ ਦੇ ਅਗੇਂਸਟ ਜਿਹੜੀ ਕਾਰਵਾਈ ਕਰਨ ਦੇ ਵਾਸਤੇ, ਜਿਹੜੇ ਸਰਕਾਰ ਨੇ ਆਦੇਸ਼ ਜਾਰੀ ਕੀਤੇ ਨੇ ਉਹ ਬਹੁਤ ਸਖਤ ਨਿਰਦੇਸ਼ ਨੇ। ਇਹਦੇ ਵਿੱਚ ਉਹਨਾਂ ਨੇ S S P, D C, S D M ਅਤੇ ਐਸ ਐਚ ਓ ਨੂੰ ਸਪੈਸ਼ਲੀ ਤੌਰ 'ਤੇ ਆਰਡਰ ਆਰਡਰਾਂ ਦੇ ਵਿੱਚ, ਆਪਣੇ ਹੁਕਮਾਂ ਦੇ ਵਿੱਚ ਕਿਹਾ ਹੈ ਕਿ ਤੁਹਾਨੂੰ ਜਿਹੜੇ ਸਖਤ ਨਿਰਦੇਸ਼ ਆ, ਤੁਸੀਂ ਭ੍ਰਿਸ਼ਟਾਚਾਰੀਆਂ ਦੇ ਅਗੇਂਸਟ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕਰੋ ਤਾਂ ਜੋ ਜਿਹੜੇ ਨੇ ਸੂਬੇ ਨੂੰ ਜਿਹੜਾ ਭ੍ਰਿਸ਼ਟਾਚਾਰ ਮੁਕਤ ਜਿਹੜਾ ਸੂਬਾ ਬਣਾਇਆ ਜਾਵੇ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੀ ਕੀ ਲਿਖਿਆ ਗਿਆ? ਉਹਨਾਂ ਨੇ ਲਿਖਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਸੂਬੇ ਦੇ ਅੰਦਰ ਭ੍ਰਿਸ਼ਟਾਚਾਰ ਵਿਰੁੱਧ ਇੱਕ ਸਖਤ ਫੈਸਲਾ ਲਿਆ ਹੈ, ਭ੍ਰਿਸ਼ਟਾਚਾਰੀਆਂ ਦੇ ਅਗੇਂਸਟ ਸਖਤ ਫੈਸਲਾ ਲਿਆ ਹੈ ਅਤੇ ਇਸ ਆਦੇਸ਼ ਦੇ ਵਿੱਚ ਸੂਬਾ ਸਰਕਾਰ ਨੇ D C, S S Ps, S D M ਅਤੇ ਐਸ ਐਚ ਓ ਨੂੰ ਜਿਹੜੇ ਨੇ ਨਿਰਦੇਸ਼ ਜਿਹੜੇ ਨੇ ਜਾਰੀ ਕੀਤੇ ਨੇ ਅਤੇ ਉਹਨਾਂ ਨੂੰ ਕਿਹਾ ਹੈ ਕਿ ਤੁਸੀਂ ਆਪੋ ਆਪਣੇ ਇਲਾਕੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜੇ ਭ੍ਰਿਸ਼ਟਾਚਾਰ ਨੇ, ਰਿਸ਼ਵਤ ਦੇ ਕੇਸ ਨੇ, ਉਹਨਾਂ ਨੂੰ ਕਿਵੇਂ ਬੰਦ ਕਰਵਾ ਸਕਦੇ ਹੋ। ਅਤੇ ਇਹਨਾਂ 'ਤੇ ਸਰਕਾਰ ਨੇ ਇੱਕ ਤਾਂ ਉਹਨਾਂ ਕੋਲ ਸੁਝਾਅ ਮੰਗੇ ਨੇ, ਦੂਜੀ ਉਹਨਾਂ ਕੋਲ ਫੀਡਬੈਕ ਮੰਗੀ ਹੈ ਕਿ ਤੁਸੀਂ ਹੁਣ ਤੱਕ ਕੀ ਕੀ ਕਾਰਵਾਈ, ਕਿਹਨਾਂ ਕਿਹਨਾਂ ਕੇਸਾਂ ਵਿੱਚ ਕੀ ਕੀ ਕੁਛ ਕੀਤਾ। ਪੰਜਾਬ ਸਰਕਾਰ ਨੇ ਇਹ ਜਿਹੜੀ ਜਿਹੜੇ ਆਦੇਸ਼ ਨੇ ਇਹਨਾਂ ਨੂੰ ਅਧਿਕਾਰੀਆਂ ਨੂੰ ਜਾਰੀ ਕਰ ਦਿੱਤੇ ਗਏ ਨੇ। ਇਸ ਤੋਂ ਇਲਾਵਾ ਉਹਨਾਂ ਨੇ ਅੱਗੇ ਜਿਹੜੀ ਗੱਲ ਕਹੀ ਆ ਕਿ ਜੇਕਰ ਕੋਈ ਭ੍ਰਿਸ਼ਟਾਚਾਰ ਦਾ ਕੇਸ ਉਹਨਾਂ ਤੱਕ ਸਾਹਮਣੇ ਆਉਂਦਾ, ਜੇਕਰ ਉਹ ਕਾਰਵਾਈ ਨਹੀਂ ਕਰਦੇ ਤਾਂ ਫਿਰ ਪੰਜਾਬ ਸਰਕਾਰ ਨੂੰ ਖੁਦ ਐਕਸ਼ਨ ਲੈਣਾ ਪਏਗਾ ਉਹਨਾਂ ਮੁਲਾਜ਼ਮਾਂ, ਉਹਨਾਂ ਅਧਿਕਾਰੀਆਂ ਦੇ ਅਗੇਂਸਟ ਜਿਹੜੇ ਜਿਹੜੇ ਲੋਕ ਸਰਕਾਰ ਦੇ ਹੁਕਮਾਂ ਨੂੰ, ਜਿਹੜੇ ਅਧਿਕਾਰੀ ਨੇ ਸਰਕਾਰ ਦੇ ਹੁਕਮਾਂ ਨੂੰ ਇਗਨੋਰ ਕਰਨਗੇ, ਸਰਕਾਰ ਦੇ ਹੁਕਮਾਂ 'ਤੇ ਕਾਰਵਾਈ ਨਹੀਂ ਕਰਨਗੇ, ਜਿਹੜੇ ਭ੍ਰਿਸ਼ਟਾਚਾਰੀ ਨੇ ਉਹਨਾਂ ਦੇ ਅਗੇਂਸਟ ਕਾਰਵਾਈ ਨਹੀਂ ਕਰਨਗੇ, ਤਾਂ ਸਰਕਾਰ ਨੂੰ ਹੀ ਖੁਦ ਜਿਹੜਾ ਸਖਤ ਐਕਸ਼ਨ ਲੈਣਾ ਪਏਗਾ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਹੈ ਕਿ ਜਨਤਾ ਅਤੇ ਜਿਹੜੇ ਨੇ ਐਮ ਐਲ ਏਜ਼ ਨੇ, ਜਿਹੜੇ ਵਿਧਾਇਕ ਨੇ, ਉਹਨਾਂ ਤੋਂ ਜਿਹੜੀ ਹੈ ਫੀਡਬੈਕ ਲਈ ਜਾਵੇ। ਸੋ ਇਹ ਬਹੁਤ ਵੱਡਾ ਮੁੱਦਾ। ਵੈਸੇ ਵੇਖਿਆ ਜਾਵੇ ਤਾਂ ਪੰਜਾਬ ਦੇ ਅੰਦਰ ਆਲਮੋਸਟ ਇਹੀ ਕਿਹਾ ਜਾਂਦਾ ਹੈ ਕਿ ਸੱਤਾ ਧਿਰ ਦੇ ਜਿਹੜੇ ਲੋਕ ਹੁੰਦੇ ਨੇ ਉਹਨਾਂ ਦੇ ਕੰਮ ਹੋ ਜਾਂਦੇ ਨੇ, ਜਿਹੜੇ ਵਿਰੋਧੀ ਧਿਰ ਦੇ ਵਿੱਚ ਹੁੰਦੇ ਨੇ ਉਹਨਾਂ ਦੇ ਕੰਮ ਨਹੀਂ ਹੋ ਪਾਉਂਦੇ, ਜਿਸ ਦੇ ਕਾਰਨ ਹਮੇਸ਼ਾ ਸਰਕਾਰ ਵੀ ਘਿਰਦੀ ਰਹਿੰਦੀ ਹੈ। ਪਰ ਇੱਥੇ ਉਹਨਾਂ ਨੇ ਇੱਕ ਇਹ ਗੱਲ ਕਹੀ ਹੈ ਆਪਣੇ ਆਦੇਸ਼ਾਂ ਦੇ ਵਿੱਚ ਕਿ ਜਨਤਾ, ਆਮ ਲੋਕ ਨੇ ਜਿਹੜੇ, ਉਹਨਾਂ ਤੋਂ ਫੀਡਬੈਕ ਲਓ। ਇਹ D C, S S P ਅਤੇ ਐਸ ਡੀ ਐਮ ਅਤੇ ਐਸ ਐਚ ਓ ਨੂੰ ਆਦੇਸ਼ ਜਾਰੀ ਕੀਤੇ ਨੇ ਕਿ ਤੁਸੀਂ ਜਿਹੜਾ ਨਿੱਜੀ ਤੌਰ 'ਤੇ ਲੋਕਾਂ ਦੀ ਜਿਹੜੀ ਰਾਏ ਲਓ, ਲੋਕਾਂ ਤੋਂ ਫੀਡਬੈਕ ਲਓ ਕਿ ਤੁਹਾਡੇ ਮੁਹੱਲੇ, ਇਲਾਕੇ, ਕਸਬੇ ਦੇ ਵਿੱਚ, ਹਲਕੇ ਦੇ ਵਿੱਚ ਕੀ ਕੁਛ ਹਾਲ ਆ। ਵਿਧਾਇਕਾਂ ਨੂੰ ਪੁੱਛੋ ਵੀ ਤੁਸੀਂ ਜਿਹੜੇ ਅਧਿਕਾਰੀਆਂ ਦੇ ਨਾਲ, ਮੁਲਾਜ਼ਮਾਂ ਦੇ ਨਾਲ ਰਾਬਤਾ ਕਾਇਮ ਰੱਖੋ ਕਿ ਜਿੱਥੇ ਕਿਤੇ ਵੀ ਕੋਈ ਭ੍ਰਿਸ਼ਟਾਚਾਰ ਦਾ ਕੇਸ ਸਾਹਮਣੇ ਆਉਂਦਾ ਤਾਂ ਜੋ ਉਸ ਚੀਜ਼ ਨੂੰ ਜਲਦ ਤੋਂ ਜਲਦ ਜਿਹੜਾ ਰਿਕਵਰ ਕੀਤਾ ਜਾ ਸਕੇ, ਜਲਦ ਤੋਂ ਜਲਦ ਇਸ ਇਹਨਾਂ ਮਾਮਲਿਆਂ 'ਤੇ ਕਾਰਵਾਈ ਕੀਤੀ ਜਾ ਸਕੇ ਅਤੇ ਸੂਬੇ ਨੂੰ ਜਿਹੜਾ ਭ੍ਰਸ਼ਟਾ ਭ੍ਰਿਸ਼ਟਾਚਾਰ ਮੁਕਤ ਜਿਹੜਾ ਬਣਾਇਆ ਜਾ ਸਕੇ, ਭ੍ਰਿਸ਼ਟਾਚਾਰੀਆਂ ਦੇ ਅਗੇਂਸਟ ਕਾਰਵਾਈ ਹੋ ਸਕੇ। ਅਤੇ ਇਸ ਤੋਂ ਇਲਾਵਾ ਸਰਕਾਰ ਨੇ ਆਪਣੇ ਆਦੇਸ਼ ਵਿੱਚ ਕਿਹਾ ਹੈ ਕਿ ਜੇਕਰ ਕੋਈ ਅਧਿਕਾਰੀ ਅਣਗਹਿਲੀ ਵਰਤਦਾ ਜਾਂ ਕੋਈ ਸ਼ਿਕਾਇਤ ਹੁੰਦੀ ਆ, ਉਹਦੇ 'ਤੇ ਕਾਰਵਾਈ ਕਰਨ ਵਿੱਚ ਦੇਰੀ ਕਰਦਾ ਜਾਂ ਜਾਂਚ ਦੇ ਬਹਾਨੇ ਨਾਲ ਕੋਈ ਹੋਰ ਬਹਾਨਾ ਬਣਾ ਕੇ ਆਨਾਕਾਨੀ ਕਰਦਾ, ਤਾਂ ਉਹਦੇ ਅਗੇਂਸਟ ਵੀ ਸਰਕਾਰ ਆ ਜਿਹੜੀ ਸਖਤ ਐਕਸ਼ਨ ਲਵੇਗੀ। ਸੋ ਇਸ ਵੇਲੇ ਜਿਹੜੀ ਆ ਸਰਕਾਰ ਉਹ ਬਹੁਤ ਗੁੱਸੇ ਦੇ ਵਿੱਚ ਵਿਖਾਈ ਦੇ ਰਹੀ ਹੈ। ਸੂਬਾ ਸਰਕਾਰ ਚਾਹੁੰਦੀ ਹੈ ਕਿ ਪੰਜਾਬ ਨੂੰ ਜਿਹੜਾ ਹੈ, ਸੂਬੇ ਨੂੰ ਜਿਹੜਾ ਹੈ ਭ੍ਰਿਸ਼ਟਾਚਾਰ ਮੁਕਤ ਬਣਾਇਆ ਜਾਵੇ, ਸੂਬਾ ਭ੍ਰਿਸ਼ਟਾਚਾਰ ਮੁਕਤ ਹੋਵੇ। ਸੋ ਜਨਤਾ ਅਤੇ ਵਿਧਾਇਕਾਂ ਕੋਲੋਂ ਜਿਹੜੀ ਆ ਫੀਡਬੈਕ ਲੈਣ ਦੇ ਜਿਹੜੇ ਆਦੇਸ਼ ਆ ਜਿਹੜੇ ਐਸ ਐਚ ਓ ਨੂੰ, ਡੀ ਸੀਜ਼ ਨੂੰ, ਐਸ ਡੀ ਐਮ ਨੂੰ ਅਤੇ ਐਸ ਐਸ ਪੀਜ਼ ਨੂੰ, ਜਿਹੜੇ ਸੂਬੇ ਦੇ ਸਾਰੇ ਹੈਗੇ ਨੇ S S Ps, D C, S D Ms ਅਤੇ ਐਸ ਐਚ ਓ ਕੋਲੋਂ ਫੀਡਬੈਕ ਜਿਹੜੀ ਲਈ ਜਾਵੇਗੀ, ਸਰਕਾਰ ਕੋਲੋਂ, ਸਰਕਾਰ ਵੱਲੋਂ ਲਈ ਜਾਵੇਗੀ। ਇਹਨਾਂ ਨੂੰ ਸਖਤ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ ਕਿ ਤੁਸੀਂ ਸੂਬੇ ਨੂੰ ਭ੍ਰਿਸ਼ਟਾਚਾਰ ਬਣਾਉਣ ਵਿੱਚ ਮਦਦ ਕਰੋ, ਕਿਉਂਕਿ ਦੇਖੋ ਜ਼ਿਲ੍ਹੇ ਪੱਧਰ 'ਤੇ ਤਾਂ ਡੀ ਸੀ ਤੱਕ ਕੋਈ ਸ਼ਿਕਾਇਤ ਪਹੁੰਚਦੀ ਹੈ, ਐਸ ਐਸ ਪੀ ਤੱਕ ਸ਼ਿਕਾਇਤ ਪਹੁੰਚਦੀ ਹੈ, ਤਾਂ ਜਿਹੜਾ ਕਸਬੇ ਤੱਕ ਪਹੁੰਚ, ਕਸਬੇ ਤੱਕ, ਐਸ ਡੀ ਐਮ ਤੱਕ ਕੋਈ ਸ਼ਿਕਾਇਤ ਆਉਂਦੀ ਹੈ ਤਾਂ ਐਸ ਡੀ ਐਮ ਉਹਦੇ 'ਤੇ ਕਾਰਵਾਈ ਕਰਦਾ। ਅਤੇ ਜੇਕਰ ਅਸੀਂ ਚੌਂਕੀ ਪੱਧਰ 'ਤੇ ਦੇਖੀਏ ਤਾਂ ਐਸ ਐਚ ਓ ਕੋਲ ਜਿਹੜੀਆਂ ਨੇ ਸ਼ਿਕਾਇਤਾਂ ਇਸ ਸੰਬੰਧ ਆਉਂਦੀਆਂ ਨੇ। ਸੋ ਇਹਨਾਂ ਸਾਰਿਆਂ ਨੂੰ ਨਿਰਦੇਸ਼ ਆ ਜਿਹੜੇ ਸਰਕਾਰ ਦੇ ਵੱਲੋਂ ਜਾਰੀ ਕਰ ਦਿੱਤੇ ਗਏ ਨੇ।